ਲਓ ਜੀ, ਕਰਤੀ ਆਪਾਂ ਲਾਈਵ ਵੀਡੀਓ ਫੇਰ ਸਟਾਰਟ। ਤਾਂ ਹੋਰ ਵੀਰ ਭਰਾ ਕਿੱਦਾਂ, ਸਾਰੇ ਠੀਕ ਆ? ਤੇ ਅੱਜ ਆਪਾਂ ਛੱਡੇ ਸੀਗੇ ਤਿੰਨ ਨਵੇਂ ਬੱਚੇ, ਤਾਂ ਆ ਕੇ ਬਹਿ ਗਏ ਆ, ਹੁਣੀ ਆ ਕੇ ਬੈਠੇ ਆ। ਪੰਦਰਾਂ ਕੁ ਮਿੰਟ ਲਾਏ ਵਧੀਆ, ਇਹਨੇ ਵੀ ਧਰਤਾ ਆਂਡਾ। ਐਤਕੀ ਬੱਚੇ ਗਰਮੀਆਂ ਨੂੰ ਹੀ ਭੁਲਾ ਗਏ, ਐਨ ਤਪਦੀ ਤਪਦੀ ਗਰਮੀ ਵਾਲੇ ਬੱਚੇ ਲੈਣੇ ਐਤਕੀ। ਵੀਹ ਕੁ ਬੱਚੇ ਆਪਣੇ ਲਈ ਰੱਖ ਲੈਣੇ, ਬਹੁਤ ਆ। ਛੇ ਸੱਤ ਵੀ ਬਾਜ਼ੀਆਂ ਛੱਡ ਹੋ ਗਈਆਂ, ਵਾਧੂ ਆ। ਹਾਂਜੀ, ਆ ਕਿਸੇ ਦਾ ਬੱਚਾ ਫਿਰਦਾ, ਕਾਲਾ ਚੀਨਾ ਬੱਚਾ, ਕਾਲੀ ਪੂਛ, ਗੁਲਾਬੀ ਕੱਛ ਤੇ ਕਾਲਾ ਟੂਸਾ, ਜਿਹਦਾ ਵੀ ਹੈਗਾ ਲੈ ਕੇ ਜਾਓ। ਬਾਜੀ ਵਾਲਾ ਹੀ ਹੋਣਾ। ਪਿੰਡ 'ਚ ਬਾਜੀ ਨਹੀਂ ਕਰਾਈ ਉਦਣ ਆਪਾਂ, ਪੰਤਾਲੀਆਂ 'ਚ ਸਾਂਝੀ ਹੋਈ ਜਿਹੜੀ। ਇੰਨੇ ਕਬੂਤਰ ਹੈ ਨਹੀਂ ਸੀ ਜਿੰਨੇ ਸਾਂਝੀ 'ਚ ਦੱਸ ਤੇ। ਪੰਤਾਲੀ ਵੀਹ ਵੀਹ ਵੀ ਨਹੀਂ ਕਬੂਤਰ ਫਿਰਦੇ ਹੋਣੇ, ਫੇਰ ਵੀ ਆਪਾਂ ਵੀਹ ਮੰਨ ਲੈਂਦੇ ਹਾਂ ਚਲੋ ਕਿ ਵੀਹ ਜਾਨਵਰ ਫਿਰਦੇ ਹੋਣਗੇ ਆਪਣੇ। ਆਪਣਾ ਘੋੜੇ ਮੂੰਹ ਕਬੂਤਰੀ ਦੇ ਪਿੱਛੇ ਪਿਆ ਫੇ ਆਂਡੇ ਕਢਾਉਣ ਨੂੰ। ਆਲ ਓਵਰ ਇੰਡੀਆ ਕਰਤਾ ਜੋ ਚੁੱਬਰੋ। ਅੱਜ ਰਿਤਮ ਵੀ ਨਹੀਂ ਆਉਣ ਦਿਆ। ਉੱਦਾਂ ਮੈਂ ਮਾਲ ਕਹਿੰਦਾ, ਲਾਈਵ ਨਹੀਂ ਕੀਤਾ ਤੂੰ, ਤੂੰ ਲਾਈਵ ਨਹੀਂ ਕੀਤਾ। ਆ ਕੱਪਾ ਆ ਗਿਆ ਫੋਨ ਕੱਪੇ ਦਾ। ਕੱਪੇ ਦਾ ਫੋਨ ਆਇਆ ਸੀ ਮੇਰੇ ਵੀਰੋ, ਚੋਬਰ ਦਾ, ਕਹਿੰਦਾ ਆ ਜਾ ਵਾਲੀਬਾਲ ਖੇਡਣਾ। ਮੈਂ ਕਿਹਾ ਅੱਜ ਚੱਲਣਾ ਪੰਜਾਬ ਦਾ ਲਾਈਵ ਟੂਰਨਾਮੈਂਟ, ਉਹ ਦੇਖਾਂਗੇ ਮਾਮਾ, ਵਾਲੀਬਾਲ ਹੀ ਖੇਡੀ ਜਾਣਾ ਕਿਉਂ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਠੀਕ ਹੈ।
ਆ ਜਾਓ, ਤੁਹਾਨੂੰ ਯੁੱਧ ਦਿਖਾ ਲਈਏ। ਮਹਾਭਾਰਤ ਹੋਣ ਲੱਗ ਪਈ ਆ। ਟੈਂ ਟਣ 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 ਟਣ। ਕਿੰਨੇ ਡੋਲਿਆਂ ਚ ਜਾਨ ਤੁਹਾਡੀ ਭੈਣ ਨੂੰ ਤੁਹਾਡੀ ਨੂੰ ਸਾਲਿਓ। ਉਹ ਤੂੰ ਲక్ష్ਮਣ ਰੇਖਾ ਨੂੰ ਪਾਰ ਕਰ ਨਹੀਂ ਸਾਲਿਆ। ਜਿੱਦਣ ਆ ਬੱਚਾ ਹੋ ਗਿਆ ਨਾ ਐਨ ਸਰ ਧੱਕ ਪਾ ਦੇਵਾਂਗੇ। ਬੱਚਾ ਮਹੀਨੇ ਬਾਅਦੋਂ ਆਇਆ ਸੀ ਐਨ ਮਰੀ ਹਾਲਤ 'ਚ, ਆਹ ਵਾਲਾ ਐਨ ਮਰੀ ਹਾਲਤ 'ਚ ਆਇਆ ਸੀ। ਐਦਾਂ ਉੱਡਦਾ ਸੀ, ਤੂੰ ਛੱਡ ਆਪਾਂ ਛੱਡ ਦਈਏ ਨਾ, ਇੱਥੇ ਬਹਿ ਜਾਣਾ ਆਹ ਕੰਧ ਤੇ ਬਹਿਣਾ ਵੀ ਕੋਈ ਡਿੱਗਣਾ ਹੀ ਆ ਸਿੱਧਾ, ਜਿੱਦਾਂ ਜ਼ੋਰ ਹੀ ਨਹੀਂ ਹੁੰਦਾ ਕਬੂਤਰ 'ਚ, ਜਿੱਦਾਂ ਬਾਜੀ 'ਚ ਨਹੀਂ ਕਈ ਭੜਕ ਕੇ ਡਿੱਗਦੇ ਥੱਲੇ ਨੂੰ, ਉਹ ਚੱਕਰ ਉੱਦਾਂ ਹੋਇਆ ਸੀਗਾ। ਦੋ ਦਿਨ ਬਸ ਮਲਾਈ ਦਿੱਤੀ, ਤੀਜੇ ਦਿਨ ਧੁੱਪੇ ਬਿਠਾਇਆ, ਸੈੱਟ ਜਿਹਾ ਹੋਇਆ ਥੋੜ੍ਹਾ ਜਿਹਾ। ਅਗਲੇ ਦਿਨ ਮੈਂ ਕੱਢਤਾ, ਪੰਦਰਾਂ ਸੋਲਾਂ ਗੇੜੀਆਂ ਪਾਈਆਂ, ਬਹਿ ਗਿਆ ਆ ਕੇ। ਫੇਰ ਮਲਾਈ ਨਾਲ ਡੱਕਤਾ ਐਨ, ਦਾਣੇ ਦੂਣੇ ਦੇ ਤੇ। ਪੰਜਾਂ ਕੁ ਦਿਨਾਂ ਬਾਅਦੋਂ ਐਨ ਆਪਣਾ ਅੱਖਾਂ ਉੱਖਾਂ ਵੀ ਐਨ ਸਹੀ ਕਰ ਗਿਆ, ਜਿਹੜੀਆਂ ਚੋਂਦੀਆਂ ਸੀਗੀਆਂ। ਅੱਖਾਂ ਵਾਲੀ ਬਿਮਾਰੀ ਦਾ ਆਇਆ ਸੀ, ਜਿਹੜੀਆਂ ਚੋਂਦੀਆਂ ਸੀਗੀਆਂ ਅੱਖਾਂ ਉਹ ਵੀ ਸੈੱਟ ਕਰ ਗਿਆ। ਉਹ ਤੋਂ ਵਜੇ ਤਾਈਂ ਜਾਨਵਰ ਬੈਠਾ ਇਹ। ਬਾਜੀ ਛੱਡ ਲੈਣੀ ਸੀ ਪਰ ਇਹ ਝਾੜੀ ਪੈ ਗਿਆ, ਇੱਕ ਇੱਕ ਕਲੀ ਸੱਟ ਗਿਆ ਮੋਹਰ ਲਈ। ਮੈਂ ਕਿਹਾ ਫੇਰ ਰਹਿਣ ਦੋ, ਬਾਜੀ ਨਹੀਂ ਛੱਡਣੀ। ਤਾਂ ਇਹ ਵੀ ਆਪਣਾ ਜਾਨਵਰ ਰੈਡੀ ਆ, ਬਸ ਗਿੱਝਿਆ ਹੀ ਆ ਆਪਣੇ ਮਤਲਬ। ਹਰਾ ਢੱਡ, ਹਰੀ ਕੱਛ ਆ ਪੂਰੀ ਇੱਕ ਪਾਸੇ ਦੀ, ਤਾਂ ਗੁਲਾਬੀ ਝਾਲਰ ਸੀ ਇਹਦੀ, ਗੁਲਾਬੀ ਝਾਲਰ ਕਰ ਦੇਵਾਂਗੇ ਦੁਬਾਰਾ। ਠੀਕ ਆ, ਢੱਡ ਵੀ ਕਾਲਾ ਕਰ ਦਿਆਂਗੇ ਤਾਂ ਬਗਲ ਵੀ ਕਾਲੀ ਕਰ ਦਿਆਂਗੇ। ਤਾਂ ਹੋਰ ਇੱਥੇ ਹੋਣਾ ਆਪਣਾ ਅਸਕਰ ਆ, ਮਾਮਾ ਹੀਰਾਂ ਦਾ ਬੈਠਾ ਹੀ ਕਰਦਾ ਰਹਿੰਦਾ। ਆ ਵੀ ਜਾਨਵਰ ਚੰਗਾ ਸੀਗਾ, ਪਹਿਲਾਂ ਉੱਡਿਆ ਇਹ ਵੀ ਇੱਕ, ਹੁਣ ਇਹ ਢਾਂਗੀ ਜੋਗਾ ਹੀ ਆ। ਮਾਮੇ ਨੂੰ ਖਿੱਚਿਆ ਪਾਰੀ ਨੇ ਲਿਆਂਦੇ ਜਮਾਂਦਰੂ। ਤਾਂ ਆ ਆਇਆ ਨੀਲਾ ਬੱਚਾ, ਆਹ ਸੈਟਅਪ ਕਰ ਲਿਆ ਬਈ ਆਪਾਂ ਜੋੜਿਆਂ ਲਈ, ਵਧੀਆ ਨਾ। ਚਾਰ ਜੋੜੇ ਇੱਧਰ, ਚਾਰ ਜੋੜੇ ਉਹ 'ਚ, ਬਹੁਤ ਜੋੜੇ ਹੁੰਦੇ, ਚਾਰ ਜੋੜੇ ਬਹੁਤ ਹੁੰਦੇ, ਦੋ ਜੋੜੇ ਬਹੁਤ ਹੁੰਦੇ। ਜਿਹਨੇ ਛੇ ਸੱਤ ਕੁ ਬਾਜ਼ੀਆਂ ਛੱਡਣੀਆਂ, ਉਹਨਾਂ ਦੇ ਬੱਚੇ ਪਲਾਈ ਜਾਵੇ ਦੋਵਾਂ ਦੇ। ਦਸ ਵੀ ਬੱਚੇ ਹੋ ਗਏ, ਦਸਾਂ ਚੋਂ ਛੇ ਸੱਤ ਸਿਰੇ ਚੜ੍ਹ ਜਾਂਦੇ। ਆਹ ਬੱਚਾ ਵੀ, ਇਹਦਾ ਪੱਲਾ ਚੈੱਕ ਕਰਾਵਾਂ, ਪੱਲਾ ਚੈੱਕ ਕਰੋ ਇਹਦਾ, ਪੱਲਾ ਚੈੱਕ ਕਰੋ। ਇਹ ਦੇਖੋ ਪੱਲਾ ਮਾਰਦਾ ਜ਼ੋਰ, ਐਨ ਗਰਮ ਆ। ਮਾਂ ਪੇ ਬਿਲਕੁਲ ਹੀ ਠੰਡੇ ਆ ਸਾਰੇ, ਹੱਥ 'ਚ ਜਿੰਨਾ ਮਰਜ਼ੀ ਫੜੇ ਰੱਖੋ, ਇਹ ਇੰਨਾ ਗਰਮ ਆ। ਪੰਜ ਪੰਜ ਵਜੇ ਤਾਈਂ ਘਰੇ ਹੀ ਉੱਡੇ ਆ ਦੋਨੇ ਭਰਾ, ਪੰਜ ਵਜੇ ਤਾਈਂ ਘਰੇ ਉੱਡੇ ਆ। ਖੱਟੀਆਂ ਅੱਖਾਂ ਦੇ ਕੱਢਦੇ ਮਾਂ, ਖੱਟੀਆਂ ਅੱਖਾਂ ਦੇ ਆ। ਤੇਰਾ ਭਲਾ ਹੋਵੇ ਤੇਰਾ ਮਾਮਾ, ਕਿੰਨੇ ਅੰਡੇ ਕਢਾਉਣੇ ਆ? ਜਿਹੜੇ ਅੰਦਰ ਆ ਦੋ ਪਹਿਲਾਂ ਤੇ ਪਰਸੋਂ ਦੇ ਕੱਢੇ, ਉਹ ਤਾਂ ਗੱਲ ਆ। ਸਮਝਦੇ ਹੀ ਨਹੀਂ ਹੈਗੇ, ਹਨਾ, ਸਮਝਦੇ ਹੀ ਨਹੀਂ ਹੈਗੇ। ਜਿਨ੍ਹਾਂ ਦੇ ਕਢਾਉਣੇ ਆ ਉਹ ਕੱਢਦੇ ਨਹੀਂ ਸਾਲੇ। ਆਹ ਨਵਾਂ ਜੋੜਾ ਲਿਆਂਦਾ ਸੀ ਰੱਤਾ, ਇਹਨਾਂ ਦੇ ਕਢਾਉਣੇ ਆ ਸਾਲੇ, ਇਹ ਕੱਢਦੇ ਨਹੀਂ ਗੇ। ਜੇ ਦਵਾ ਬੂਟੀ ਹੈਗੀ ਕਿਸੇ ਤੋਂ ਅੰਡੇ ਕਢਾਉਣ ਵਾਲੀ ਤਾਂ ਸਾਨੂੰ ਜ਼ਰੂਰ ਦੱਸੋ, ਕਮੈਂਟ 'ਚ ਦੱਸ ਦਿਓ। ਜਾਨਵਰ ਘੁੱਗੂ ਬਣ ਕੇ ਬਹਿ ਗਏ ਆ। ਤਾਂ ਆਪਣੀ ਇੱਕ ਕਬੂਤਰੀ ਉੱਡਦੀ ਆ, ਉਹਦਾ ਹੀ ਨਾਲ ਬੱਚਾ ਉੱਡਦਾ ਆ, ਠੀਕ ਆ। ਕਬੂਤਰੀ ਆਪਣੀ ਆ ਬੈਠੀ ਆ, ਆਹ ਵਾਲੀ ਜਿਹਦੇ ਕਾਲਾ ਜਿਹਾ ਟੂਸਾ ਤਾਂ ਕਾਲੇ ਡੰਡੇ ਜਿਹੇ ਆ, ਗੁਲਾਬੀ ਪੱਲਿਆਂ ਵਾਲੀ ਸੀਗੀ। ਐਤਕੀ ਰੰਗ ਇਹਦਾ ਚੇਂਜ ਕਰਤਾ। ਇਹਦਾ ਬੱਚਾ ਬੈਠਾ ਆ, ਬੱਚਾ ਇਹਦਾ ਢਿੱਡ ਢੁੱਡ ਲੱਗਾ ਉਹਦੇ ਵੀ। ਬੱਚਾ ਆ ਬੈਠਾ, ਇਕੱਠਾ ਹੋ ਗਿਆ ਇਹਦਾ ਬੱਚਾ ਵੀ ਉਡੂਗਾ, ਕਿਉਂਕਿ ਉਹ ਵੀ ਬਾਜੀ ਵਾਲੇ ਕਬੂਤਰ ਨਾਲ ਆਇਆ ਜਿਹੜਾ ਬਾਜੀ ਛੱਡਿਆ ਸੀਗਾ। ਜਾਨਵਰ ਉੱਡਿਆ ਪੰਜ ਵਜੇ ਤਾਈਂ ਉਹ ਵੀ ਬਾਜੀ 'ਚ। ਬਾਕੀ ਦੇਖੋ ਕਿਆ ਬਣਤਾ ਹੈਗਾ।
ਸਤਿ ਸ਼੍ਰੀ ਅਕਾਲ ਹੈਗੀ।